ਜਿੰਦਾਬਾਦ ਭਾਰਤੀ ਆਮ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਆਮ ਜਨਤਾ ਪਾਰਟੀ ਜਿੰਦਾਬਾਦ ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ ਭਾਰਤੀ ਆਮ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਆਮ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਆਮ ਜਨਤਾ ਪਾਰਟੀ ਜਿੰਦਾਬਾਦ ਹਲਸਰ ਕੀ ਨਾਟੋਡ ਸਭ ਤੋਂ ਪਹਿਲਾਂ ਸਾਥੀਓ ਜੈ ਭੀਮ ਜੈ ਭਾਰਤ ਮੈਂ ਗੁਰਪ੍ਰੀਤ ਸਿੰਘ ਤਾਰੀਵਾਲ ਜਨਰਲ ਸੈਕਟਰੀ ਪੰਜਾਬ ਭਾਰਤੀ ਆਮ ਜਨਤਾ ਪਾਰਟੀ ਜੀ ਠੀਕ ਹੈ ਜੀ ਗੁਰਪ੍ਰੀਤ ਜੀ ਤੁਸੀਂ ਆਪਣੀ ਪਾਰਟੀ ਦੇ ਕਾਫੀ ਮੈਂਬਰਾਂ ਨਾਲ ਐਸਐਸਪੀ ਦਫਤਰ ਕਬੂਰਤਲਾ ਆਏ ਹੋ ਕੀ ਕਾਰਨ ਹੈ ਸਰ ਇਸ ਦਾ ਕਾਰਨ ਇਹ ਹੈ ਕਿ ਜੋ ਕਿ ਅਸੀਂ 28 ਤਰੀਕ ਨੂੰ ਇੱਕ ਡਿਸਕਲ ਮੰਗਪੱਤਰ ਤਸਕਾ ਜੋ ਕਿ ਕਾਫੀ ਪਿਛਲੇ ਸਮੇਂ ਤੋਂ ਨਜੂਰ ਲੈਂਡ ਪੈਲੀ ਦਾ ਰੋਲਾ ਚੱਲ ਰਿਹਾ ਆ ਜੋ ਕਿ ਸਾਡੇ ਐਸੀ ਸਮਾਜ ਦੀ ਪੈਲੀ ਆ ਉਹ ਸੋਨੀ ਭੱਟੇਵਾਲਾ ਇੱਕ ਮਨਾੜ ਬੰਦਾ ਦਬ ਕੇ ਬੈਠਾ ਆ ਉਨ ਉਸ ਦਿਨ ਦੇ ਅਸੀਂ ਕਾਫੀ ਜਦੋਂ ਜਦ ਕੀਤੀ ਆ 28 ਤਰੀਕ ਨੂੰ ਅਸੀਂ ਜੀ ਸਾਹਿਬ ਨੂੰ ਇੱਕ ਮੰਗ ਪੱਤਰ ਵੀ ਜਿਹਦੇ ਵਿੱਚ ਅਸੀਂ ਇਹ ਮੰਗ ਕੀਤੀ ਆ ਕਿ ਸਾਡੀ ਪੈਲੀਆਂ ਦੀ ਨਿਸ਼ਾਨਦੇਹੀ ਕਰਕੇ ਸਾਡੇ ਗਰੀਬ ਪਰਿਵਾਰ ਨੂੰ ਪਹੁੰਚੀ ਜਾਵੇ ਠੀਕ ਹੈ ਪਰ ਹਲੇ ਤੱਕ ਉਸ ਦਾ ਕੋਈ ਮਸਲਾ ਹੱਲ ਨਹੀਂ ਹੋਇਆ ਇਸ ਲਈ ਅੱਜ ਦੀ ਸਾਡੇ ਪ੍ਰਧਾਨ ਤੀਸ਼ਕਵਾਨਾਰ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਦੀ ਫਿਰ ਦੁਬਾਰਾ ਕਾਨਫਰੰਸ ਕੀਤੀ ਜਾਏ ਜੇ ਕਿ ਅਸੀਂ 8 ਤਰੀਕ ਨੂੰ ਪਾਕਿਸਤਾਨਕ ਲੋਕ ਦੇ ਵਿੱਚ ਪੱਕੇ ਪੈਰੀ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਰਦਿਆਂ ਦਿਨ ਰਾਤ ਧਰਨਾ ਪ੍ਰਦਰਸ਼ਨ ਕਰਾਂਗੇ ਜਦ ਤੱਕ ਸਾਡੀ ਪੈਰੀ ਸਾਨੂੰ ਨਿਸ਼ਾਨ ਦੇ ਕਰਕੇ ਸਾਡਾ ਹੱਕ ਸਾਨੂੰ ਨਹੀਂ ਦਵਾਇਆ ਜਾਂਦਾ ਜੀ ਠੀਕ ਹੋ ਗਿਆ ਜੈਪੀ ਜੈ ਪਰ ਜੈ ਵਾਲਮੀਕੀ ਹਰ ਹਰ ਵਾਲਮੀਕੀ